ਸਾਡੀ ਦਾਅਵੇਦਾਰੀ ਸੈਨ- ਸਿਰਫ ਸੈਨੇਟ ਤੱਕ ਨਹੀਂ ਆ, ਸਾਡੀ ਦਾਅਵੇਦਾਰੀ ਵੀਸੀ ਤੱਕ ਵੀ ਆ, ਸਾਡੀਆਂ ਐਜੂਕੇਸ਼ਨ ਪਾਲਿਸੀਜ਼ ਤੱਕ ਵੀ ਆ, ਯੂਨੀਵਰਸਿਟੀ ਦੀ ਜਿਹੜੀ ਐਡਮਿਨਿਸਟ੍ਰੇਸ਼ਨ ਆ ਉੱਥੋਂ ਤੱਕ ਵੀ ਆ। ਪੰਜਾਬ ਦੀ ਦਾਅਵੇਦਾਰੀ ਤੁਸੀਂ ਕਿੱਥੋਂ ਇੱਥੋਂ ਸਾਡੇ ਤੋਂ ਖੋਹ ਕੇ ਲੈ ਜਾਓਗੇ ਯਾਰ? ਸੋ ਤੁਸੀਂ ਕੱਲੀ ਇਹ ਨਾ ਫਿਕਰ ਕਰੋ ਵੀ ਇੱਥੇ ਕੱਲੀ ਸੈਨੇਟ ਦੀ ਲੜਾਈ ਲੜ ਰਹੇ ਆ, ਲੜਾਈ ਗਾਂਹ ਤੱਕ ਲੜੀ ਜਾਊਗੀ। ਹੁਣ ਇੱਕ ਬਾਈ ਨੇ ਕਿਹਾ ਫੈਸਲਾ ਹੁਣੇ ਲੈ ਕੇ ਜਾਓ। ਬਾਈ ਜੀ, ਗੱਲਾਂ ਤਾਂ ਐਂ ਹੁੰਦੀਆਂ ਹੁੰਦੀਆਂ ਫਿਰ। ਇੱਥੇ ਖੜੇ ਆ ਅੱਜ, ਇਹਨਾਂ ਤੋਂ ਜਵਾਬ ਲੈ ਕੇ ਜਾਓ, ਨਹੀਂ ਨਹੀਂ ਹਿਲਦੇ। ਸੋ ਇੱਥੇ ਜੇ ਆ- ਆ ਕੇ ਆਨੇ ਵਾਲੀ ਥਾਂ ਤੇ ਬਾਬੇ ਦੀਪ ਸਿੰਘ ਵਾਲੀ ਲਾਈਨ ਖਿੱਚਣੀ ਪਊਗੀ। ਉਹ ਲਾਈਨ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦਾ, ਲੜਾਈਆਂ ਲੜਾਈਆਂ ਜਜ਼ਬੇ ਚੋਂ ਪੈਦਾ ਕੀਤੀਆਂ ਜਾਂਦੀਆਂ, ਜਜ਼ਬੇ ਤੋਂ ਲੜੀਆਂ ਜਾਂਦੀਆਂ। ਇਹਦਾ ਮਤਲਬ ਅਸੀਂ ਆਪਦੇ ਸਬਕੌਂਸ਼ੀਅਸ ਚੋਂ ਲੜਾਈ ਲੜਦੇ ਹਾਂ ਤੇ ਉਹਦਾ ਹੱਲ ਵੀ ਸਾਡੀ ਸਬਕੌਂਸ਼ੀਅਸ ਚ ਪਿਆ। ਜੇ ਚੇਤਨ ਮਨ ਚੋਂ ਜਾਂ ਅਸੀਂ ਕੌਂਸ਼ੀਅਸ ਮਾਈਂਡ ਚੋਂ ਉਹਦਾ ਹੱਲ ਲੱਭਾਂਗੇ, ਨਹੀਂ ਲੱਭਣਾ। ਸੋ ਜਜ਼ਬੇ ਦੇ ਆਧਾਰ ਤੇ ਲੜਾਈ ਲੜੀ ਜਾ ਰਹੀ ਆ। ਪੈ- ਅਸੀਂ ਇਸ਼ੂ ਆਇਡੈਂਟੀਫਾਈ ਵੀ ਉੱਥੋਂ ਕੀਤਾ। ਬਾਕੀ ਬਿੱਲੇ ਬਾਈ ਨੂੰ, ਬਾਈ ਤੁਹਾਨੂੰ ਸਿਹਰਾ ਜਾਂਦਾ ਇਸ ਗੱਲ ਦਾ ਵੀ ਤੁਸੀਂ ਪਿਛਲੇ ਤੇਰਾਂ ਕੁ ਦਿਨਾਂ ਤੋਂ ਇੱਥੇ ਬੈਠੇ ਆ। ਹਾਂਜੀ, ਸੋ ਇਸ ਇਸ਼ੂ ਨੂੰ ਆਇਡੈਂਟੀਫਾਈ ਕੀਤਾ ਤੇ ਤੁਸੀਂ ਸੰਘਰਸ਼ੀ ਤੇ ਆਪਦਾ ਜਿਹੜਾ ਅੰਦਰ ਜਜ਼ਬਾ ਉਹ ਇਹਦੇ ਚ ਬੜਾ ਦਿਖਦਾ ਸਾਨੂੰ। Thank you so much. ਜਿਉਂਦੇ ਵਸਦੇ ਰਹੋ। God bless you. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।